ਰਾਤ ਦੁਕਾਨ ਮੈਂ ਬੰਦ ਕਰਕੇ ਗਿਆ ਜੀ। ਹਾਂ,
ਤੇ ਤੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਵੀ ਚੋਰੀ ਹੋਈ?
ਮੈਨੂੰ ਤਾਂ ਵੀਰ ਨੇ ਫੋਨ ਕੀਤਾ, ਇਹਨਾਂ ਨੇ ਸੰਨੀ ਨੂੰ ਕੀਤਾ, ਮੇਰੇ ਬੇਟੇ ਨੂੰ।
ਤੇ ਕੀ ਹ- ਕਿੱਦਾਂ ਦੇ ਹਾਲਾਤ ਸੀਗੇ ਜਦੋਂ ਤੁਸੀਂ ਪਹੁੰਚੇ ਹੋ?
ਆਇਆ ਬਸ ਆਹ ਸ਼ਟਰ ਪੱਟਿਆ ਹੋਇਆ ਸੀ, ਅੰਦਰ ਜਦ ਮੈਂ ਵੜ ਕੇ ਦਮ ਦੇ ਦੇਖਿਆ ਗੱਲਾ ਦੋ ਹੀ ਗੱਲੇ ਮੇਰੇ ਖਾਲੀ ਤੇ।
ਤੇ ਕੈਸ਼ ਲੈ ਕੇ ਗਏ ਨੇ ਜਾਂ ਕੁਝ ਹੋਰ ਵੀ ਲੈ ਕੇ ਗਏ?
ਨਹੀਂ, ਹੋਰ ਕੁਛ ਨਹੀਂ, ਕੈਸ਼ ਕੈਸ਼ ਪਿਆ ਤੀ, ਅੱਠ ਤੇ ਦਸ ਲੱਖ ਦੇ ਵਿਚਾਲੇ ਵਿਚਾਲੇ ਪਿਆ ਤੀ ਕੈਸ਼।
ਅੱਛਾ ਜੀ। ਤੁਸੀਂ ਰਾਤੀ ਜਾਂਦੇ ਹੋਏ ਗੱਲਾ ਖਾਲੀ ਨਹੀਂ ਕਰਕੇ ਜਾਂਦੇ ਹੋ?
ਨਹੀਂ, ਖਾਲੀ ਨਹੀਂ ਮੈਂ ਕਰਕੇ ਜਾਂਦਾ, ਕਿਉਂਕਿ ਮੇਰਾ ਕੈਸ਼ ਦਾ ਕੰਮ ਹੈ, ਮੈਂ ਉਹਦੀ ਦੁਕਾਨ 'ਤੇ ਹੀ ਮੈਂ ਕੈਸ਼ ਰੱਖ ਕੇ ਜਾਂਦਾ, ਮੇਰਾ ਮਨੀ ਟ੍ਰਾਂਸਫਰ ਦਾ ਕੰਮ ਹੈ।
ਕੋਈ ਸੀਸੀਟੀਵੀ ਕੈਮਰੇ ਵਗੈਰਾ 'ਚ ਆਇਆ ਕੁਝ?
ਸੀ ਸੀ ਟੀ ਤੇ ਕੈਮਰੇ ਡੀ ਵੀ ਆਰ ਵੀ ਲੱਗੇ, ਦੋ ਹੀ ਕੈਮਰੇ ਤੋੜ ਗਏ ਬਾਹਰਲੇ।
ਅੱਛਾ, ਤੁਹਾਨੂੰ ਪਤਾ ਲੱਗਿਆ ਵੀ ਕਿੰਨੇ ਕੁ ਵਜੇ ਹੋਈ ਇਹ ਘਟਨਾ ਇਹ?
ਇਹ ਆਹ ਵੀਰ ਦੱਸ ਰਿਹਾ ਵੀ ਪੰਜ ਤੇ ਸਾਢੇ ਪੰਜ ਦੇ ਵਿਚਾਲੇ ਵਿਚਾਲੇ ਹੋਈ ਆ ਜੀ।
ਤੁਹਾਨੂੰ ਕੀ ਮੰਗ ਕਰਦੇ ਹੋ?
ਵੈਸੇ ਬੰਦੇ ਫੜੇ ਜਾਣ, ਮੇਰਾ ਕੈਸ਼ ਮੈਨੂੰ ਮਿਲ ਜਾਵੇ ਜੀ, ਕਿਉਂਕਿ ਮੈਂ ਤਾਂ ਬਹੁਤ ਔਖਾ ਸਟੈਂਡ ਕੀਤਾ ਜੀ ਕੰਮ।
ਦੇਖੋ ਜੀ, ਅਸੀਂ ਰਾਤ ਚੰਗੀ ਤਰ੍ਹਾਂ ਲੋਕ ਚੈੱਕ ਕਰਕੇ ਜਾਂਦੇ ਹਾਂ ਜੀ। ਸਵੇਰੇ ਸਾਨੂੰ ਤਕਰੀਬਨ ਪੰਜ ਵੀਹ, ਸਾਢੇ ਕੁ ਪੰਜ ਵਜੇ ਸਾਨੂੰ ਫੋਨ ਆਉਂਦਾ ਵੀ ਤੁਹਾਡਾ ਸ਼ਟਰ ਤੋੜਿਆ ਹੈ। ਅਸੀਂ ਜਦ ਗੱਡੀਆਂ ਚੱਕ ਕੇ ਆ ਗਏ ਅਤੇ ਦੇਖਿਆ ਵੀ ਸ਼ਟਰ ਤੋੜਿਆ ਹੈ।
ਤੇ ਕਿੰਨਾ ਕੁ ਨੁਕਸਾਨ ਹੋਇਆ ਹੈ?
ਤਕਰੀਬਨ ਜੀ ਸਾਡੇ ਕੋਲ ਪੈਂਹਠ ਸੱਤਰ ਹਜ਼ਾਰ ਦਾ ਸੀ ਵਿੱਚ ਰੁਪਏ ਹੀ ਹੁੰਦਾ ਸਾਡੇ ਘਰ, ਇਸ ਤੋਂ ਵੱਧ ਨਹੀਂ ਹੈਗਾ ਜੋ ਵੀ ਹੈਗਾ ਸੀ ਇਹੀ। ਬਾਕੀ ਜੋ ਸਾਡੇ ਡਾਕੂਮੈਂਟ ਸੀਗੇ, ਪਰਚੀਆਂ ਪੁਰਚੀਆਂ ਜਾਂ ਕੋਈ ਹੋਰ ਸੀਗਾ, ਉਹ ਸਾਰਾ ਕੁਛ ਨਾਲੇ ਲੈ ਗਏ।
ਅੱਛਾ ਜੀ, ਤੇ ਹੋਰ ਕੁਛ ਇਸ ਤੋਂ ਇਲਾਵਾ?
ਹੂੰ ਨਹੀਂ, ਇਸ ਤੋਂ ਇਲਾਵਾ ਕੋਈ ਨਹੀਂ।
ਤੇ ਤੁਹਾਡੇ ਕੋਲ ਸੀਸੀਟੀਵੀ 'ਚ ਆਇਆ ਕੁਛ?
ਹਾਂਜੀ, ਸਵਿਫਟ ਗੱਡੀ ਖੜ੍ਹਦੀ ਹੈ, ਦੋ ਬੰਦੇ ਨਿਕਲਦੇ ਨੇ, ਰਾੜ ਪਾ ਕੇ ਸ਼ਟਰ ਚੱਕ ਲੈਂਦੇ ਨੇ।
ਕਿੰਨੇ ਕੁ ਵਜੇ ਦੀ ਘਟਨਾ ਸੀ?
ਸਵਾ ਪੰਜ ਵਜੇ ਦੀ, ਕੈਮਰਿਆਂ ਦੇ ਅਕੋਰਡਿੰਗ ਸਵਾ ਪੰਜ ਵਜੇ।
ਇਸ ਸਵੇਰੇ ਤੜਕਸਾਰ ਇਹੋ ਜਿਹੇ ਕੰਮ ਹੋਣ ਲੱਗ ਗਏ ਤਾਂ ਕੀ ਸਮਝਦੇ ਹੋ?
ਦੇਖੋ ਜੀ, ਪਤਾ ਨਹੀਂ ਪ੍ਰਸ਼ਾਸਨ ਦੀ ਘਾਟ ਹੈ, ਕੀ ਹੈ ਕੀ ਨਹੀਂ। ਬਹੁਤ ਅੱਜ ਅੱਜ ਰਾਤ ਸਵੇਰੇ ਸਵੇਰੇ ਅੱਜ ਮੈਂ ਘੱਟੋ ਘੱਟ ਦੋ ਤਿੰਨ ਵਾਰਦਾਤਾਂ ਮੈਂ ਦੇਖ ਲਈਆਂ ਵੀ ਹੋਈਆਂ ਨੇ। ਇੱਕ ਸਾਤੋਂ ਅੱਗੇ ਪੱਟਿਆ ਸ਼ਟਰ ਮੋਬਾਈਲਾਂ ਵਾਲੇ ਦਾ ਕਿਸੇ ਦਾ, ਇੱਕ ਲੇਡੀ ਰੋਡ ਦੇ ਪੁਲ ਤੋਂ ਪਾਰ ਪੱਟਿਆ ਹੈ। ਅਜੇ ਹੋਰ ਪਤਾ ਲੱਗੂਗਾ ਵੀ ਹੋਰ ਸ਼ਾਇਦ ਕਿੰਨੀਆਂ ਵਾਰਦਾਤਾਂ ਹੋਈਆਂ ਹੋਣ।
ਕੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਜੀ ਪ੍ਰਸ਼ਾਸਨ ਦੇਖੇ ਵੀ ਕੋਈ ਚੌਂਕੀਦਾਰ ਜਿਹੜੇ ਰੱਖੇ ਆ ਉਹਨਾਂ ਨੂੰ ਤਾੜਨ ਵੀ ਹਾਂ ਤੁਸੀਂ ਭਾਈ ਕਿੰਨੇ ਵਜੇ ਜਾਂਦੇ ਹੋ, ਕਿੰਨੇ ਵਜੇ ਨਹੀਂ ਜਾਂਦੇ। ਇਹ ਆਪਾਂ ਪੈਸੇ ਦਿੰਦੇ ਹਾਂ ਉਹਨਾਂ ਨੂੰ, ਮਹੀਨੇ ਬਾਅਦ ਦਿੰਦੇ ਹਾਂ।
ਮੈਂ ਜੀ ਰੋਜ਼ ਦੀ ਤਰ੍ਹਾਂ ਮੈਂ ਜਦੋਂ ਸਵੇਰੇ ਆਇਆ ਪੰਜ ਵਜੇ, ਮੈਂ ਦੁਕਾਨ ਖੋਲ੍ਹੀ ਆ ਕੇ ਤੇ ਦੁਕਾਨ ਖੋਲ੍ਹ ਕੇ ਦੋ ਬੱਚੀਆਂ ਇੱਥੋਂ ਗਈਆਂ ਨੇ ਤੇ ਇੱਥੇ ਗੱਡੀ ਖੜੀ ਆ, ਮੇਰੀ ਨਿਗਾਹ ਪੈ ਗਈ ਆ ਗੱਡੀ ਨੂੰ। ਬੱਚੀਆਂ ਭੱਜੀਆਂ ਗਈਆਂ, ਮੈਨੂੰ ਕਹਿੰਦੇ ਅੰਕਲ ਚੋਰੀ ਹੋ ਰਹੀ ਆ, ਜਿਹੜੀ ਕਾਗਜ਼ ਚੁਗਣੇ ਵਾਲੀਆਂ ਹੁੰਦੀਆਂ ਨੇ। ਮੈਂ ਕਿਹਾ ਬੇਟਾ ਕੌਣ ਚੋਰੀ ਕਰ ਰਿਹਾ? ਮੈਂ ਕਿਹਾ ਕੋਈ ਇਹਨਾਂ ਦੇ ਨਾਲ ਦਾ ਹੀ ਹੋਣਾ ਆ। ਕਹਿੰਦੀ ਨਹੀਂ ਅੰਕਲ, ਮੂੰਹ ਤੇ ਰੁਮਾਲ ਬੰਨੇ ਹੋਏ, ਚੋਰੀ ਕਰਦੇ ਪਏ ਆ। ਉਹ ਕੁੜੀਆਂ ਇੱਧਰ ਨੂੰ ਚਲ ਗਈਆਂ, ਮੈਂ ਉੱਥੋਂ ਭੱਜਿਆ, ਜਦੋਂ ਦੇਖਿਆ ਮੈਂ ਕਿਹਾ ਵਾਕਈ ਵੀ ਸ਼ਟਰ ਚੱਕਿਆ ਹੋਇਆ ਐਨ ਕੇ ਸ਼ਰਮਾ। ਮੈਂ ਇੱਥੋਂ ਆ ਕੇ ਇਹਨਾਂ ਨੂੰ ਵਾ- ਗਾਲ ਕੱਢੀ ਆ ਉੱਚੀ ਤਰ੍ਹਾਂ, ਮੈਂ ਖੜ ਜਾਓ ਤੁਹਾਡੀ ਭੈਣ। ਉਹਨਾਂ ਨੇ ਜਦੇ ਗੱਡੀ ਦੇ ਵਿੱਚ ਬਹਿ ਕੇ ਭੱਜ ਗਏ ਇੱਧਰ ਨੂੰ। ਉਹਦੇ ਬਾਅਦ 'ਚ ਅਸੀਂ ਇੱਥੇ ਖੜ੍ਹ ਕੇ ਫੋਨ ਲਾਉਂਦੇ ਰਹੇ ਹਾਂ, ਦੋ ਮੁੰਡੇ ਰੁਕੇ, ਉਹਨਾਂ ਨੂੰ ਮੈਂ ਕਿਹਾ ਵੀ ਫੋਨ ਕੱਢੋ, ਇਹਨਾਂ ਨੂੰ ਨੰਬਰ ਲਾਈਏ। ਮੇਰਾ ਫੋਨ ਦੁਕਾਨ 'ਚ ਰਹਿ ਗਿਆ ਸੀਗਾ।
ਉਹਨਾਂ ਤੋਂ ਨੰਬਰ ਲਾ ਕੇ ਅਸੀਂ ਦੁਕਾਨ ਤੇ ਇਹਨਾਂ ਨੂੰ ਫੋਨ ਕਰਦੇ ਰਹੇ, ਇਹਨਾਂ ਨੇ ਨਹੀਂ ਚੱਕਿਆ। ਉਧਰੋਂ ਗੱਡੀ ਦੁਬਾਰਾ ਵਾਪਸ ਇੰਨੀ ਸਪੀਡ ਨਾਲ ਆਈ ਉਹ ਗੱਡੀ, ਉਹਦੇ ਵਿੱਚ ਚਾਰ ਬੰਦੇ ਨੇ, ਜਿਹੜਾ ਗੱਡੀ ਚਲਾ ਰਿਹਾ ਉਹਦੇ ਕੋਲ ਮ- ਲਗਭਗ ਰਿਵਾਲਵਰ ਤਾਂ ਹੈਗਾ ਆ। ਉਹਨੇ ਇੰਨੀ ਸਪੀਡ ਨਾਲ ਗੱਡੀ ਕੱਢੀ ਆ, ਇੱਕ ਮੁੰਡਾ ਉੱਧਰ, ਇੱਕ ਉੱਧਰ। ਮੈਂ ਉਹ ਉੱਥੇ ਥੜੀ ਦੇ ਉੱਤੇ ਚੜ੍ਹ ਕੇ ਜਾਨ ਬਚਾਈ ਆ। ਅਸੀਂ ਕੰਬਣ ਲੱਗ ਗਏ ਵੀ ਇਹਨਾਂ ਨੇ ਸਾਨੂੰ, ਜੇ ਅਸੀਂ ਇੱਥੇ ਖੜੇ ਹੁੰਦੇ ਤਾਂ ਅਸੀਂ ਸਾਡੇ ਤਿੰਨਾਂ ਤੇ ਗੱਡੀ ਚਾੜ੍ਹ ਦੇਣੀ ਸੀ ਉਹਨਾਂ ਨੇ।
ਜਿਵੇਂ ਹੁਣ ਇਲੈਕਸ਼ਨ ਦਾ ਦੌਰ ਹੈ, ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਰਕਾਰ, ਮੈਂ ਤਾਂ ਇੱਕ ਗੱਲ ਕਹੂੰਗਾ, ਇਸ ਹਿਸਾਬ ਨਾਲ ਤਾਂ ਸਰਕਾਰ ਹੈ ਹੀ ਨਹੀਂ। ਜਦੋਂ ਦਿਨ ਦਿਹਾੜੇ ਪੰਜ ਵੱਜ ਕੇ ਦਸ ਮਿੰਟ ਤੋਂ ਵੀਹ ਮਿੰਟਾਂ ਦੇ ਵਿੱਚ ਵਿੱਚ ਦੋ ਚੋਰੀਆਂ ਹੋ ਗਈਆਂ, ਠੀਕ ਹੈ ਜੀ।
ਕਿੰਨੀਆਂ ਕੁ ਦੁਕਾਨਾਂ ਨੇ ਟੋਟਲ ਕਿੰਨੀਆਂ?
ਦੁਕਾਨਾਂ ਤਾਂ ਇੱਥੇ ਕਾਫੀ, ਦੋ ਦੁਕਾਨਾਂ ਤੇ ਤਾਂ ਲਗਭਗ ਪਤਾ ਹੀ ਆ ਵੀ ਇੱਥੋਂ ਇੱਕ ਮਨ ਵਾਲੇ ਦੇ, ਇੱਕ ਇਹਨਾਂ ਦੇ ਚੋਰੀ ਹੋ ਗਈ ਆ। ਤੇ ਮੁਲਾਜ਼ਮ ਵਿਚਾਰੇ, ਐਵੇਂ ਕਹੀਏ, ਝੂਠ ਬੋਲੀਏ ਵੀ ਜਦੇ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ, ਸਵੇਰੇ ਸਵੇਰੇ ਹੁਣ ਉੱਠਦੇ ਨੇ, ਇੰਨਾ ਕੁ ਤਾਂ ਟਾਈਮ ਲੱਗ ਹੀ ਜਾਂਦਾ। ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਮੁਲਾਜ਼ਮ ਆ ਗਏ ਆ, ਗੱਡੀ ਵਾਲੇ, ਪੁਲਿਸ ਵਾਲੇ, ਇਹਨਾਂ ਨੇ ਵਿਚਾਰਿਆਂ ਨੇ ਆ ਕੇ ਆਪਣੀ ਕਾਰਵਾਈ ਜੋ ਵੀ ਆ ਕੀਤੀ ਹੈ ਇਹਨਾਂ ਨੇ, ਤੇ ਬਾਕੀ ਉਹ ਬੰਦੇ ਨਿਕਲ ਗਏ ਸੀਗੇ ਜਦੇ।
ਤੇ ਹੁਣ ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਵੀ ਇਹ ਵਿਚਾਰੇ ਨੇ ਪਹਿਲਾਂ ਤਾਂ ਬਹੁਤ ਗਰੀਬੀ ਦੇਖੀ ਹੈ ਇਹਨੇ ਵਿਚਾਰੇ ਨੇ, ਬਹੁਤ ਔਖਾ ਕੰਮ ਸੈੱਟ ਕੀਤਾ, ਹੁਣੇ ਸੈੱਟ ਕੀਤਾ ਆ। ਇਹਦਾ ਪਹਿਲਾਂ ਵਿਚਾਰੇ ਦਾ ਰੈਡੀਮੇਡ ਦਾ ਕੰਮ ਕੁਛ ਨਹੀਂ ਸੀਗਾ। ਇਹ ਤਾਂ ਵਿਚਾਰੇ ਨੇ ਹੁਣ ਲੋਕਾਂ ਦੇ ਰੁਪਈਏ ਇੱਥੇ ਰੱਖ ਕੇ ਗਿਆ ਸੀਗਾ, ਜਿਹੜੇ ਜਿਵੇਂ ਜਿਹੜੇ ਹਿਸਾਬ ਨਾਲ ਮੈਂ ਦੇਖਿਆ, ਸੱਚਾਈ ਇੱਥੋਂ ਨਜ਼ਰ ਆਉਂਦੀ ਹੈ ਵੀ ਜਦੋਂ ਇਹ ਬੰਦੇ ਨੂੰ ਮੈਂ ਘਰ ਦੱਸਿਆ, ਇਹ ਚੀਕਾਂ ਮਾਰਨ ਲੱਗ ਗਿਆ। ਤੇ ਜਦੋਂ ਇਹ ਇੱਥੇ ਆਇਆ, ਇੱਥੇ ਆਉਂਦੇ ਨੇ ਪਹਿਲਾਂ ਹੀ ਦਰਾਜ ਕੱਢਿਆ, ਦਰਾਜ ਕੱਢ ਕੇ ਇਹਨੇ ਮੱਥੇ ਤੇ ਦੋ ਹੱਥੜ ਮਾਰੀ ਆ ਵੀ ਮੈਂ ਮਰ ਗਿਆ, ਮੈਂ ਲੁੱਟਿਆ ਗਿਆ। ਔਰ ਇਹ ਇਹੀ ਗੱਲ ਕਹਿ ਰਿਹਾ ਵੀ ਮੇਰਾ ਅੱਠ ਤੋਂ ਦਸ ਲੱਖ ਰੁਪਈਆ ਚੋਰੀ ਕਰਕੇ ਲੈ ਗਿਆ। ਮੇਰੇ ਹਿਸਾਬ ਨਾਲ ਵੀ ਜੇ ਮੈਂ ਉੱਥੋਂ ਆਵਾਜ਼ ਨਾ ਮਾਰਦਾ, ਉਹ ਅੰਦਰੋਂ ਮੋਬਾਈਲ ਵੀ ਲੈ ਕੇ ਜਾਂਦੇ।